ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਲਓ ਜੀ, ਅੱਜ ਦੀ ਵੀਡੀਓ ਆਪਣੇ ਲੋਫਟ ਦੇ ਵਿੱਚ ਖੜ ਕੇ ਮੇਰਾ ਭਰਾ ਮੈਂ ਸ਼ੂਟ ਕਰ ਰਿਹਾ, ਠੀਕ ਹੈ ਜੀ। ਤੇ ਮੇਰਾ ਭਰਾ ਜਿਹੜੇ ਵੀਰੇ ਅੱਜ ਬੱਚੇ ਲਾਉਣੇ ਆ ਨਾ ਮੇਰਾ ਵੀਰ, ਐਸੇ ਬੱਚੇ ਨੇ, ਟੌਪ ਬੱਚੇ ਨੇ। ਪਹਿਲਾਂ ਇਹਨਾਂ ਦਾ ਮਾਂ ਪਿਓ ਚੈੱਕ ਕਰ ਲਓ ਜੀ। ਪਰਲੇ ਬੰਨੇ ਮੇਰਾ ਭਰਾ ਦੋਨੇ ਆਪਣੇ ਝੋਟੇ ਖੜੇ ਆ, ਠੀਕ ਹੈ ਜੀ, ਤੇ ਇਸ ਬੰਨੇ ਇਹਨਾਂ ਦਾ ਮਾਂ ਪਿਓ ਖੜਾ ਜੀ। ਇਹ ਦਰਸ਼ਕੋ ਵੱਡਾ ਕਬੂਤਰ ਆਪਣਾ ਲਾਲ ਸਰਾ, ਠੀਕ ਹੈ ਜੀ। ਇਹ ਕਬੂਤਰ 2019 ਦੇ ਵਿੱਚ ਮੇਰਾ ਭਰਾ ਬਾਜੀ ਛੁੱਟਿਆ, ਬਾਜੀ ਜਿੱਤਿਆ ਹੋਇਆ ਕਬੂਤਰ ਆ ਜੀ, ਆਪਾਂ ਮੁੱਲ ਲਿਆ ਸੀ ਬੰਦਿਆਂ ਤੋਂ, ਠੀਕ ਹੈ ਮੇਰਾ ਭਰਾ। ਇੱਕ ਤਾਂ ਆਪਾਂ ਕਿਸੇ ਬੰਦੇ ਦੇ ਮੂੰਹੋਂ ਸੁਣਨਾ ਜੀ ਫਲਾਨਾ ਕਬੂਤਰ ਜਿੱਤਿਆ ਹੋਇਆ, ਇੰਨਾ ਉੱਡਿਆ ਹੋਇਆ, ਐਂ ਕਬੂਤਰ ਉੱਡਦਾ ਸੀ, ਐਂ ਹਰਕਤਾਂ ਕਰਦਾ ਸੀ, ਠੀਕ ਹੈ। ਪਰ ਵੀਰੇ ਜਿਹੜੀ ਚੀਜ਼ ਬੰਦੇ ਨੇ ਆਪਦੇ ਅੱਖੀ ਵੇਖੀ ਹੁੰਦੀ ਹੈ ਨਾ ਮੇਰਾ ਭਰਾ, ਆਪਦੇ ਅੱਖੀ ਵੇਖੀ ਚੀਜ਼ ਉੱਤੇ ਮੇਰਾ ਵੀਰ ਬੰਦਾ 1000 2000 ਵੱਧ ਲਾ ਦਿੰਦਾ ਆ ਜੀ ਕਿਸੇ ਦੇ ਕਹਿਣ ਨਾਲੋਂ, ਤੇ ਮੇਰਾ ਭਰਾ ਆਪਣੇ ਚੀਜ਼ ਅੱਖੀ ਵੇਖੀ ਨਾਲੋਂ ਮੇਰਾ ਵੀਰ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਜੀ। ਪਿਓਰ ਬੰਦਰ ਵਾਲੇ ਕਬੂਤਰਾਂ ਵਿੱਚੋਂ ਦਰਸ਼ਕੋ ਆਪਣਾ ਵੱਡਾ ਕਬੂਤਰ ਗੂੜਾ ਲਾਲ ਸਰਾ। ਪਹਿਲਾਂ ਕਹਿ ਦਿੰਦਾ ਵੀਰੇ, ਕੋਈ ਬੰਦਾ ਇੰਜ ਨਾ ਕਵੇ ਕਾਸ਼ ਵੀਰੇ ਜੋੜਾ ਸੇਲ ਕਰਨਾ ਆ। ਵੀਰੇ ਜੇ ਅਸੀਂ ਆਹ ਜੋੜੇ ਦੇ ਦਾਂਗੇ, ਬੱਚੇ ਤੁਹਾਨੂੰ ਗੋਲੇ ਕਬੂਤਰਾਂ ਦੇ ਕਢਾ ਕੇ ਦੇਵਾਂਗੇ ਯਾਰ। ਦੱਸੋ, ਆਹ ਵੱਡਾ ਕਬੂਤਰ ਜੀ ਗੂੜਾ ਲਾਲ ਸਰਾ ਪਿਓਰ ਬੰਦਰ ਵਾਲੇ ਕਬੂਤਰਾਂ ਵਿੱਚੋਂ, ਤੇ ਇਹਦੇ ਪੈਰ ਦੇ ਵਿੱਚ ਮੇਰਾ ਭਰਾ ਠੱਲ ਵੀ ਪਾਈ ਹੋਈ ਜਿਹੜੇ ਬੰਦੇ ਦੇ ਘਰ ਦਾ ਸੀਗਾ ਜੀ, ਨਾਮ ਨੰਬਰ ਲੱਗਿਆ ਹੋਇਆ, ਚਲੋ ਵਿੱਚ ਬੈਠ ਲੱਗੀ ਹੋਈ ਹੈ, ਪਰ ਤਾਂ ਵੀ ਆਪਾਂ ਸ਼ੋਅ ਨਹੀਂ ਕਰਨਾ ਸੀ, ਠੀਕ ਹੈ ਜੀ। ਨਾਲ ਦਰਸ਼ਕੋ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਆਪਣੀ ਵੱਡੀ ਕਬੂਤਰੀ ਹੈ ਜੀ। ਇਹ ਆਹ ਲਓ ਮੇਰਾ ਭਰਾ, ਚੈੱਕ ਕਰ ਲਓ, ਚਿੱਟੀਆਂ ਦਾ ਕਬੂਤਰ, ਖੱਟੀਆਂ ਦੀ ਕਬੂਤਰੀ ਦੇ ਬੱਚੇ ਚੈੱਕ ਕਰ ਲਓ ਮੇਰਾ ਵੀਰ, ਆਪਣੇ ਕਿੱਡੇ ਸੋਹਣੇ ਪਲੇ ਨੇ। ਇਹ ਆਹ ਚੈੱਕ ਕਰ ਲਓ ਮੇਰਾ ਭਰਾ। ਦਰਸ਼ਕੋ ਬਿਲਕੁਲ ਕੱਦ ਕਾਠ ਓਕੇ ਦੀਆਂ ਰਿਪੋਰਟਾਂ ਨੇ। ਮੈਂ ਤੁਹਾਨੂੰ ਪਹਿਲਾਂ ਇਕੱਲੇ ਬੱਚੇ ਵਿਖਾਉਣਾ, ਜੋੜਾ ਆਪਾਂ ਪਾਸੇ ਕਰ ਦਿੰਦੇ ਹਾਂ ਜੀ। ਆਹ ਚੈੱਕ ਕਰ ਲਓ ਵੀਰੇ। ਉਦਣ ਆਪਾਂ ਪੁੰਨੂ ਵਾਲੇ ਕਬੂਤਰਾਂ ਵਿੱਚੋਂ ਵੀਡੀਓ ਲਾਈ ਸੀਗੀ, ਜਿਹਦਾ ਪਿਓ ਆ ਬੈਠਾ ਝੋਟਾ ਆਪਣਾ, ਠੀਕ ਹੈ। ਤੇ ਆਹ ਵੀਰੇ ਆਪਣੇ ਬੱਚੇ ਆ, ਠੀਕ ਹੈ ਜੀ। ਇਹ ਬਾਬੇ ਪੁੰਨੂ ਤੇ ਬੰਦਰ ਵਾਲੇ ਕਬੂਤਰਾਂ ਦੇ ਵਿੱਚੋਂ ਨੇ ਮੇਰਾ ਵੀਰ। ਬਾਕੀ ਆ ਜੋੜਾ ਆਪਣਾ ਚੈੱਕ ਕਰ ਲਓ, ਕਬੂਤਰੀ ਮਗਰ ਹੁਣ ਦੁਬਾਰੇ ਆਂਡੇ ਧਰਾਉਣ ਨੂੰ ਜੋੜਾ ਆਪਣਾ ਇਹ ਤਿਆਰ ਆ, ਠੀਕ ਹੈ। ਦਰਸ਼ਕੋ ਆਂਡੇ ਜੋੜੀ ਦਾ ਲਾਏ ਸੀ, ਪਰ ਆਂਡੇ ਤੁਹਾਨੂੰ ਪਤਾ ਖਰਾਬ ਹੋ ਗਏ, ਕਿਉਂਕਿ ਇੱਕ ਖਾਨੇ ਦੇ ਵਿੱਚ ਦੋ ਦੋ ਬੱਚੇ ਪਲਦੇ ਆ, ਫਿਰ ਤੁਹਾਨੂੰ ਪਤਾ ਜਦੋਂ ਬੱਚੇ ਚੋਗ ਮੰਗਦੇ ਆ, ਆਂਡੇ ਇੱਧਰ ਉੱਧਰ ਹੋ ਜਾਂਦੇ ਆ ਜੀ। ਔਰ ਵੀਰੇ ਸਾਡੇ ਕੋਲੇ ਸਿਰਫ 10-12 ਜੋੜੇ ਨਹੀਂਗੇ ਕਿ ਹਾਂ ਵੀ ਮੈਂ ਤੁਹਾਨੂੰ ਕਹਿ ਵੱਡਾ ਜੋੜਾ ਆਪਣਾ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਬੈਠਾ ਜੀ, ਚੈੱਕ ਕਰੋ ਕੁਆਲਿਟੀ ਵੀਰੇ। ਬਸ ਆਪਾਂ ਚੀਜ਼ਾਂ ਸ਼ੋਅ ਹੀ ਨਹੀਂ ਕਰੀਦੀਆਂ। ਬਾਕੀ ਆ ਭੁੱਚ ਵਾਲੇ ਕਬੂਤਰਾਂ ਵਿੱਚੋਂ ਬੈਠਾ ਆ ਜੀ, ਠੀਕ ਹੈ। ਬਾਕੀ ਆ ਆਪਣਾ ਨੀਲਿਆਂ ਦਾ ਜੋੜਾ ਬੈਠਾ ਮੇਰਾ ਭਰਾ, ਕਰੋ ਚੈੱਕ, ਠੀਕ ਹੈ। ਜੋਤਾਂ ਬਣਦੀਆਂ ਨੇ ਕਬੂਤਰ ਦੇ ਅੱਖ ਦੇ ਵਿੱਚ ਮੇਰਾ ਭਰਾ। ਬਾਕੀ ਆਹ ਚੈੱਕ ਕਰ ਲਓ ਜੀ ਆਪਣੀ ਵੱਡੀ ਜੋੜੀ, ਠੀਕ ਹੈ ਵੀਰੇ। ਅੱਡ ਅੱਡ ਸਾਰੇ ਜੋੜੇ ਬੈਠੇ ਆ, ਬਸ ਮੈਂ ਕੁਛ ਚੀਜ਼ਾਂ ਸ਼ੋਅ ਕਰਦਾ ਤੇ ਕੁਛ ਨਹੀਂ ਮੇਰਾ ਵੀਰ। ਐ ਨਹੀਂ ਹਾਂ ਵੀ ਮੇਰੇ ਕੋਲ 10 ਜੋੜੇ ਆ ਤੇ ਮੈਂ 10 ਜੋੜਿਆਂ ਦੇ ਬੱਚੇ ਕਢਾ ਕੇ ਤੇ ਐਵੇਂ ਫੋਕੀਆਂ ਛੱਡੀਆਂ ਵਾ ਵੀਰੇ, ਠੀਕ ਹੈ। ਬਾਕੀ ਆਹ ਵੱਡਾ ਕਬੂਤਰ ਮੇਰਾ ਬੈਠਾ ਜੀ, ਪਿਓਰ ਰਾਜਨ ਵਾਲੇ ਕਬੂਤਰਾਂ ਦਾ ਵੱਡਾ ਕਬੂਤਰ, ਜਿਹੜਾ ਇਹਨਾਂ ਕਬੂਤਰਾਂ ਦਾ ਬਾਪ ਆ ਆਪਣੇ ਕੋਲੇ ਹਾਲੇ ਤੱਕ ਬੈਠਾ ਆ ਜੀ, ਕਾਣਾ ਹੋ ਚੁੱਕਾ ਕਬੂਤਰ, ਮੈਂ ਤੁਹਾਨੂੰ ਉਹ ਵੀ ਵਿਖਾ ਦਿੰਦਾ ਵੀਰੇ। ਆਪਣਾ ਵੱਡਾ ਕਬੂਤਰ ਵਿਚਾਰੇ ਦੀ ਉਮਰ ਬਹੁਤ ਜ਼ਿਆਦਾ ਹੋ ਗਈ ਆ, ਪਰ ਆਂਡੇ ਹਲੇ ਤਾਈਂ ਵੀ ਮੇਰਾ ਭਰਾ ਕਬੂਤਰ ਇਹ ਲਵਾਉਂਦਾ ਆ। ਆ ਚੈੱਕ ਕਰ ਲਓ, ਇਹਦੇ ਸਪੈਸ਼ਲ ਆਪਾਂ ਕਲਫ ਲਾਈ ਹੋਈ ਆ, ਦੂਜੀ ਅੱਖ 'ਚ ਇਹਦੇ ਫੁੱਲ ਪਏ ਹੋਏ ਨੇ ਬਾਬਿਓ, ਆ ਚੈੱਕ ਕਰ ਲਓ।
ਬਹੁਤ ਭਰਾ ਕਹਿੰਦੇ ਆ ਨਾ ਵੀਰੇ ਸਾਨੂੰ ਕਬੂਤਰਾਂ ਦੇ ਬੱਚੇ ਗਿਫਟ ਕਰ ਦਿਓ, ਵੀਰੇ ਐ ਸਾਂਭ ਕੇ ਰੱਖਣੇ ਪੈਂਦੇ ਕਬੂਤਰ। ਚੈੱਕ ਕਰੋ ਵੀਰੇ, ਬਹੁਤ ਜ਼ਿਆਦਾ ਉਮਰ ਆ ਜੀ, ਨੀਲੀ ਨੋਕ, ਖੱਟੀਆਂ ਅੱਖਾਂ ਦਾ ਢਿੱਲ ਫਰਾ ਹੋਇਆ ਹੋਇਆ ਕਬੂਤਰ ਆਪਣਾ ਇਹ, ਠੀਕ ਆ। ਅੱਖ ਜਿਹਦੇ ਮੇਰਾ ਭਰਾ ਹੁਣ ਜਾਣੀ ਕਿ ਇੱਕ ਅੱਖੋਂ ਕਾਣਾ ਹੋ ਗਿਆ ਸੀ ਕਬੂਤਰ ਦੀ, ਨਿਗਾਹ ਇਹਦੀ ਚਲੀ ਗਈ ਸੀ। ਆ ਚੈੱਕ ਕਰ ਲਓ ਭਰਾ, ਇਹੋ ਜਿਹੀਆਂ ਚੀਜ਼ਾਂ ਸਾਂਭ ਕੇ ਰੱਖਣੀਆਂ ਪੈਂਦੀਆਂ, ਫਿਰ ਕਿਤੇ ਆ ਕੇ ਬੰਦਾ ਮੱਲਾਂ ਮਾਰਦਾ ਆ, ਠੀਕ ਆ। 10-12 ਕਬੂਤਰ ਰੱਖ ਕੇ ਨਹੀਂ ਮੈਂ ਕਹਿੰਦਾ ਹਾਂ ਵੀ ਯਾਰ ਰਾਜਨ ਵਾਲਾ, ਫਲਾਨੇ ਵਾਲਾ, ਧਮਾਕੇ ਵਾਲਾ, ਠੀਕ ਆ। ਕਬੂਤਰ ਹੋਰ ਵੀ ਮੇਰਾ ਭਰਾ ਬਹੁਤ ਨੇ, ਪਰ ਹੁਣ ਆਪਾਂ ਸਾਰੇ ਕਬੂਤਰ ਸ਼ੋਅ ਨਹੀਂ ਕਰ ਸਕਦੇ ਵੀਰੇ, ਹਰ ਬੰਦੇ ਦਾ ਆਪਦਾ ਇੱਕ ਪਰਦਾ ਹੁੰਦਾ ਆ, ਠੀਕ ਹੈ ਨਾ। ਆਪਣੇ ਕੋਲ ਕਈ ਇਹੋ ਜਿਹੇ ਪੁਰਾਣੇ ਬੁੜੇ ਕਬੂਤਰ ਬੈਠੇ ਨੇ, ਠੀਕ ਹੈ ਜੀ। ਇੱਕ ਤੁਹਾਨੂੰ ਕਬੂਤਰ ਮੈਂ ਹੋਰ ਵਿਖਾ ਦਿੰਦਾ, ਇਹ ਨੀਲਾ ਕਬੂਤਰ ਆ ਜੀ, ਠੀਕ ਹੈ। ਤੇ ਬੱਚੇ ਆਹ ਕਬੂਤਰ ਕੱਢਦਾ ਕੱਕੇ, ਠੀਕ ਹੈ ਜੀ। ਪਿਓਰ ਬਾਬੇ ਧੰਨੇ ਵਾਲੇ ਕਬੂਤਰਾਂ ਵਿੱਚੋਂ ਵੀ ਆਪਣਾ ਪੁਰਾਣਾ ਬੜਾ ਕਬੂਤਰ ਆ, ਠੀਕ ਹੈ। ਵੇਖਣ ਨੂੰ ਯੰਗ ਲੱਗਦਾ ਪਰ ਹੈ ਨਹੀਂ ਮੇਰਾ ਭਰਾ, ਇਸ ਆਪਣਾ ਜਾਨਵਰ ਸ਼ੁਰੂ ਤੋਂ ਹੀ ਮੇਰਾ ਵੀਰ ਜਮਾਂ ਬਿਲਕੁਲ ਪਤਲਾ ਆ ਕਬੂਤਰ ਇਹ। ਸਲਾਮਿਆਂ ਨਾਲ ਹੀ ਤੇ ਆਹ ਕਬੂਤਰੀ ਆ ਜੀ ਪਿਓਰ ਧੰਨੇ ਵਾਲੇ ਕਬੂਤਰਾਂ ਦੀ, ਆਂਡੇ ਲਾ ਕੇ ਬੈਠੀ ਹੋਈ ਆ, ਠੀਕ ਹੈ। ਇਹਨਾਂ ਦੇ ਬੱਚੇ ਵੀ ਨਿਕਲੇ ਹੋਏ ਨੇ, ਚੈੱਕ ਕਰ ਲਓ। ਆਪਣਾ ਵੱਡਾ ਜੋੜਾ ਜੀ, ਠੀਕ ਹੈ, ਬਾਬੇ ਡਿਓਗ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ। ਇਹ ਕਬੂਤਰ ਜੀ ਬਹੁਤ ਘੱਟ ਬੰਦਿਆਂ ਦੇ ਕੋਲੇ ਆ, ਚੈੱਕ ਕਰ ਲਓ। ਸ਼ਾਹ ਖਾ ਕਬੂਤਰ ਵਿੱਚ ਖੱਟਾ ਟੀਰ ਇਹਦੇ, ਠੀਕ ਹੈ ਜੀ। ਪੂੰਝੇ ਵਿੱਚ ਫਰ ਇਹਨਾਂ ਦੇ ਭੂਰੇ ਆ ਜੀ, ਕਬੂਤਰੀ ਦੇ ਵੀ ਫਰ ਭੂਰੇ, ਆਂਡਿਆਂ ਤੇ ਬੈਠੀ ਹੋਈ ਆ, ਚੈੱਕ ਕਰ ਲਓ। ਆ ਤੁਹਾਨੂੰ ਫਰ ਵਿਖਾ ਦਿੰਦਾ, ਭੂਰੇ ਫਰ ਆ ਜੀ ਕਬੂਤਰੀ ਦੇ, ਕੋਈ ਕਲਪ ਨਹੀਂ ਲੱਗੀ, ਕੋਈ ਕੁਛ ਨਹੀਂ, ਠੀਕ ਆ। ਬਾਕੀ ਆ ਆਪਣਾ ਕਬੂਤਰ ਚੈੱਕ ਕਰ ਲਓ ਮੇਰਾ ਵੀਰੇ। ਵੀਰੇ ਜੋੜੇ ਬਹੁਤ ਨੇ, ਪਰ ਆਪਣੀ ਆਦਤ ਨਹੀਂ ਯਾਰ ਮੈਂ ਐਵੇਂ ਲੋਕਾਂ ਨੂੰ ਵਿਖਾ ਕੇ ਫੁਕਰੀਆਂ ਮਾਰੀ ਜਾਵਾਂ, ਠੀਕ ਹੈ। ਜੇ ਬੱਚੇ ਕਢਾ ਕੇ ਦਿੰਦੇ ਆ ਵੀਰੇ, ਕਿਸੇ ਗੱਲੋਂ ਦੇਈ ਦਿੰਦੇ, ਜਿਨ੍ਹਾਂ ਦਾ ਰਿਜ਼ਲਟ ਮੈਂ ਖੁਦ ਲਿਆ ਵਿਆ। ਇਹ ਨਹੀਂ ਹਾਂ ਮੇਰੇ ਕੋਲ ਗਿਣਤੀ ਦੇ 20-25 ਕਬੂਤਰ ਆ ਤੇ ਮੈਂ ਸਾਰੇ ਕਹੀ ਜਾਵਾਂ ਵੀਰੇ ਫਲਾਨੇ ਵਾਲੇ ਧਮਾਕੇ ਵਾਲੇ। ਇੱਕ ਇੱਕ ਜੋੜਿਆਂ ਦੇ ਮੇਰਾ ਭਰਾ ਸਾਡੇ ਤੋਂ 10-10 12 ਬੱਚੇ ਇਕੱਲੇ ਨਸਲ ਵਾਸਤੇ ਰੋਕੇ ਹੋਏ ਨੇ, ਠੀਕ ਹੈ ਜੀ। ਕਿ ਹਾਂ ਵੀ ਗਾਂਹ ਬੰਦਿਆਂ ਨੂੰ ਆਪਾਂ ਉਹ ਚੀਜ਼ ਆਪਣੇ ਘਰੋਂ ਕਢਾ ਕੇ ਦੇਣੀ ਆ। ਬਾਕੀ ਜਿਹੜੀ ਚੀਜ਼ ਦਰਸ਼ਕੋ ਆਪਣੇ ਘਰ ਦੀ ਆਪਾਂ ਘਰ ਦੀ ਕਹਿ ਕੇ ਦਿਆਂਗੇ, ਕੋਈ ਚੀਜ਼ ਆਪਣੀ ਬਾਹਰਲੀ ਆਪਾਂ ਬਾਹਰਲੀ ਕਹਿ ਕੇ ਸੇਲ ਕਰਾਂਗੇ ਵੀਰੇ, ਠੀਕ ਹੈ ਜੀ। ਚੰਗਾ ਮਾੜਾ ਨਿਕਲੇ ਉਹ ਤੁਹਾਡੀ ਕਿਸਮਤ ਆ ਮੇਰਾ ਭਰਾ। ਚਲੋ ਵੀਡੀਓ ਮੇਰਾ ਭਰਾ ਆਪਣੀ ਥੋੜ੍ਹੀ ਜਿਹੀ ਲੈਂਥੀ ਬਣ ਗਈ ਤੇ ਅੱਜ ਲਾਉਣੀ ਆਪਾਂ ਇਹਨਾਂ ਝੋਟਿਆਂ ਦੀ ਵੀਡੀਓ ਵੀਰੇ। ਰੇਟ ਮੈਂ ਤੁਹਾਨੂੰ ਵਿੱਚੇ ਮੈਂਸ਼ਨ ਕਰ ਦੇਣਾ, 2500 ਰੁਪਏ ਨੂੰ ਜੋੜਾ ਆ ਬੱਚਿਆਂ ਦਾ, ਠੀਕ ਹੈ। ਕੋਈ ਮੇਰਾ ਸੱਜਣ ਇੰਝ ਨਾ ਕਵੇ ਕਾਸ਼ ਵੀਰੇ 2000 ਲੈ ਲਓ, 1500 ਲੈ ਲਓ, ਸਾਨੂੰ ਦੋਨੇ ਬੱਚੇ ਦੇ ਦਿਓ। ਵੀਰੇ ਦੋਨੇ ਬੱਚੇ ਇਕੱਠੇ ਸੇਲ ਕਰਨੇ ਆ, ਦੋਨਾਂ ਬੱਚਿਆਂ ਦਾ ਰੇਟ ਆ ਜੀ 2500 ਰੁਪਏ ਦਾ ਜੋੜਾ। ਹੁੱਬ ਹਬਾ ਕੇ ਕਹੀਦਾ ਵੀਰੇ, ਸਾਨੂੰ ਕੋਈ ਉਹ ਨਹੀਂ, ਕੋਈ ਚੱਕਰ ਨਹੀਂ, ਜਿਨ੍ਹਾਂ ਦਾ ਰਿਜ਼ਲਟ ਅਸੀਂ ਖੁਦ ਲਿਆ ਪਿਆ। ਹੁਣ ਬਹੁਤ ਭਰਾ ਕਹਿਣਗੇ ਵੀਰੇ ਬੱਚਿਆਂ ਦੇ ਪੈਰਾਂ 'ਚ ਠੱਲਾਂ ਹੈ ਨਹੀਂ। ਵੀਰੇ ਬੱਚੇ ਐਤਕੀ ਮੈਂ ਕਿਸੇ ਬੱਚੇ ਦੇ ਪੈਰਾਂ 'ਚ ਠੱਲਾਂ ਨਹੀਂ ਪਾਈਆਂ ਗਈਆਂ, ਠੀਕ ਹੈ। ਉਹ ਮੈਂ ਤੁਹਾਨੂੰ ਲਾਈਵ ਚੈੱਕ ਵੀ ਕਰਾ ਦਿੰਦਾ। ਜਿਵੇਂ ਆਹ ਆਪਣਾ ਬੱਚਿਆਂ ਦਾ ਜੋੜਾ ਬੈਠਾ ਜੀ, ਆਹ ਚੈੱਕ ਕਰ ਲਓ, ਤੁਹਾਨੂੰ ਇਹਨਾਂ ਦੇ ਪੈਰਾਂ ਵਿੱਚ ਰਿੰਗਾਂ ਨਹੀਂ ਮਿਲਣਗੀਆਂ, ਚੈੱਕ ਕਰ ਲਓ, ਠੀਕ ਹੈ ਜੀ। ਕਿਸੇ ਮੌਕੇ ਪਾ ਵੀ ਦਿੰਦੇ ਆ, ਕਿਸੇ ਮੌਕੇ ਨਹੀਂ ਵੀ। ਮੇਰਾ ਭਰਾ ਆਪਣੀ ਆਦਤ ਨਹੀਂ ਯਾਰ, ਮੈਂ ਕਾਲੇ ਜਿੰਨੇ ਬੱਚੇ ਵੀ ਕਹਿੰਦਾ ਜੀ ਪਿਓਰ ਪੰਨੂ ਵਾਲੇ ਕਬੂਤਰਾਂ ਵਿੱਚੋਂ ਆ, ਨਹੀਂ ਜੀ, ਮਾਂ ਇਹਨਾਂ ਦੀ ਪੰਨੂ ਵਾਲੇ ਕਬੂਤਰਾਂ ਵਿੱਚੋਂ, ਪਿਓ ਇਹਨਾਂ ਦਾ ਪਿਓਰ ਬੰਦਰ ਵਾਲੇ ਕਬੂਤਰਾਂ ਦੇ ਵਿੱਚੋਂ ਆ ਜੀ, ਠੀਕ ਆ। ਬਾਕੀ ਜਿਹੜੇ ਭਰਾ ਨੂੰ ਬੱਚੇ ਸਮਝ 'ਚ ਆਉਣ, ਆਪਣੇ ਨਾਲ ਹੇਠਾਂ ਦੇ ਤੇ ਨੰਬਰ ਤੇ ਮੇਰਾ ਵੀਰ ਸੰਪਰਕ ਕਰ ਸਕਦਾ। ਬਾਕੀ ਤੁਹਾਨੂੰ ਬੱਚਿਆਂ ਨੂੰ ਮੈਂ ਅੱਡ ਜਾਲ ਦੇ ਵਿੱਚ ਲਿਆ ਕੇ ਇਹਨਾਂ ਦੀ ਸਟੈਂਡਿੰਗ ਪੋਜੀਸ਼ਨ ਵਿਖਾਉਣਾ ਜੀ। ਤੇ ਵੀਰੇ ਹੱਥ ਬੰਨ੍ਹ ਕੇ ਬੇਨਤੀ, ਕੋਈ ਬੰਦਾ ਇੰਝ ਨਾ ਕਵੇ ਵੀਰੇ ਆਹ ਜੋੜਾ ਸਾਨੂੰ ਸੇਲ ਕਰ ਦਿਓ, ਇਹ ਸਾਨੂੰ ਸੇਲ ਕਰ ਦਿਓ। ਕਬੂਤਰ ਤਾਂ ਬਹੁਤ ਆ ਵੀਰੇ ਦਿਖਾਉਣ ਵਾਲੇ, ਪਰ ਆਪਾਂ ਆਪ ਹੀ ਨਹੀਂ ਵਿਖਾਈਦੇ ਵੀਰੇ, ਕਿਉਂਕਿ ਮੇਰੀ ਆਦਤ ਹੈ ਨਹੀਂ ਵੀਰੇ ਮੈਂ ਵੀ ਫੁਕਰੀ ਮਾਰੀ ਜਾਵਾਂ, ਠੀਕ ਹੈ ਜੀ। ਗੱਲ ਉਨੀ ਕੁ ਕਰੀਦੀ ਜਿੰਨਾ ਕੁ ਬੰਦਾ ਭਾਰ ਝੱਲਦਾ ਹੋਵੇ, ਠੀਕ ਹੈ। ਨਹੀਂ ਤਾਂ ਇੱਥੇ ਛੱਡਣ ਵਾਲੇ ਬੰਦੇ ਬਥੇਰੇ ਛੱਡਦੇ ਨੇ ਹੁੰਦੇ ਆ ਕਿ ਐਂ ਕਰਦੇ ਜਿਉਂ ਕਰਦੇ, ਪਰ ਬਾਹਰ ਜਾ ਕੇ ਪਤਾ ਲੱਗ ਜਾਂਦਾ ਹਾਂ ਵੀ ਇਹਦੇ ਵਿੱਚ ਕਿੰਨਾ ਕੁ ਦਮ ਆ। ਜਦੋਂ ਬੰਦਾ ਬਗਾਨੇ ਪਿੰਡ ਜਾ ਕੇ ਮੇਰਾ ਭਰਾ ਓਲਾ ਦਿੰਦਾ ਹੈ ਨਾ, ਉੱਥੇ ਬੰਦੇ ਦਾ ਸਾਰਾ ਹੀ ਵਹਿਮ, ਸਾਰੇ ਗਿਲੇ ਸ਼ਿਕਵੇ ਦੂਰ ਹੋ ਜਾਂਦੇ ਆ ਲੋਕਾਂ ਦੇ ਕਬੂਤਰ ਵੇਖ ਕੇ, ਠੀਕ ਹੈ। ਅੱਜ ਵੀ ਭਰਾ ਹੁਣ ਆਪਾਂ ਤੁਹਾਨੂੰ ਕਰਾਉਣੇ ਆ ਜੀ ਆਪਣੇ ਇਹਨਾਂ ਪੱਠਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਸ਼ੌਂਕ ਕਰਾਉਣੇ ਆ। ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ। ਮੇਰਾ ਵੀਰ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਟੌਪ ਕੁਆਲਿਟੀ ਵਾਲੇ ਪੱਠੇ ਤੇ ਆਪਣੇ ਵੱਡੇ ਕਬੂਤਰ ਮੇਰਾ ਵੀਰ ਕਿੱਦਾਂ ਦੇ ਲੱਗੇ, ਠੀਕ ਹੈ। ਦੁਬਾਰਾ ਮੇਰਾ ਭਰਾ ਤੁਹਾਨੂੰ ਬੇਨਤੀ ਕਰਨ ਲੱਗਾ ਵੀਰੇ, ਕੋਈ ਵੱਡੇ ਕਬੂਤਰ ਨੂੰ ਨਾ ਕੋਈ ਵੀਰੇ ਆਹ ਕਬੂਤਰ ਸੇਲ ਕਰਨਾ, ਠੀਕ ਹੈ ਜੀ। ਕਿਉਂਕਿ ਵੀਰੇ ਜਿਹੜਾ ਬੰਦਾ ਇੱਕ ਗੱਲ ਬਾਰ-ਬਾਰ ਵੀਡੀਓ ਵਿੱਚ ਕਹਿ ਦਿੰਦਾ, ਫਿਰ ਬਾਰ-ਬਾਰ ਗੱਲ ਉਹ ਬੰਦਾ ਆਪ ਰਿਪੀਟ ਕਰਦਾ, ਨਹੀਂ ਚੰਗਾ ਲੱਗਦਾ ਯਾਰ, ਠੀਕ ਹੈ। ਬਾਕੀ ਚਲੋ ਯਾਰ ਸਮਝਦਾਰ ਬੰਦਾ ਤਾਂ ਉਹੋ ਜਿਹੇ ਕੰਮ ਕਰਦਾ ਨਹੀਂ, ਤੇ ਬਾਕੀ ਤੁਹਾਨੂੰ ਪਤਾ ਹੀ ਆ ਜੀ ਆਪਣੇ ਬੰਦਿਆਂ ਦਾ, ਕਈ ਬੰਦੇ ਫਿਰ ਆਦਤ ਤੋਂ ਮਜਬੂਰ ਹੁੰਦੇ ਨੇ, ਹਨਾ ਮੇਰਾ ਵੀਰ। ਤੇ ਇੱਕ ਗੱਲ ਮੇਰਾ ਭਰਾ ਮੈਂ ਹੋਰ ਕਹਿਣੀ ਚਾਹੁੰਦਾ ਵੀਰੇ, ਮੈਂ ਕੋਈ ਸ਼ੋਅ ਆਫ ਜਾਂ ਕਿਸੇ ਨੂੰ ਕੋਈ ਦਿਖਾਵਾ ਨਹੀਂ ਕਰਦਾ ਮੇਰਾ ਭਰਾ। ਅੱਜ ਦੀ ਡੇਟ 'ਚ ਹਰ ਬੰਦਾ ਚੰਗਾ ਜੀ, ਹਰ ਬੰਦੇ ਦੇ ਕੋਲ ਕਬੂਤਰ ਚੰਗੇ ਨੇ। ਮੈਂ ਨਹੀਂ ਕਹਿੰਦਾ ਹਾਂ ਵੀ ਮੇਰੇ ਕੋਲ ਸਾਰੇ ਸੱਪ ਤਾੜ ਕੇ ਰੱਖੇ ਆ ਵੀਰੇ। ਮੋਗੇ 'ਚ, ਪੰਜਾਬ 'ਚ ਇੱਕ ਤੋਂ ਇੱਕ ਬੰਦਾ ਬੈਠਾ ਜਿਹਦੇ ਕੋਲ ਚੰਗੇ ਕਬੂਤਰ ਹੈਗੇ ਨੇ ਮੇਰਾ ਭਰਾ। ਇਸ ਗੱਲ ਦਾ ਨਾ ਕਦੇ ਆਪਾਂ ਮਾਣ ਕੀਤਾ ਔਰ ਨਾ ਹੀ ਕਦੇ ਕਰਨਾ ਮੇਰਾ ਭਰਾ। ਉਸ ਰੱਬ ਤੋਂ ਮੇਰਾ ਵੀਰੇ ਇੰਨੀ ਗੱਲ ਆਪਾਂ ਡਰ ਕੇ ਕਹਿੰਦੇ ਆ, ਠੀਕ ਹੈ ਜੀ। ਵੀਰੇ ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ ਕਰੋ ਚੈੱਕ ਜੀ, ਬੱਚੇ ਆਪਣੇ ਦੀ ਕੁਆਲਿਟੀ, ਕੱਦ ਕਾਠ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ। ਬਾਕੀ ਤੁਸੀਂ ਪੱਠਾਂ ਦੀ ਦਰਸ਼ਕੋ ਮੇਨ ਗੱਲ ਜਿਹੜੀ ਹੈਗੀ ਇਹਨਾਂ ਦੀ ਪਲਵਾਈ ਦੀ ਉਹ ਚੈੱਕ ਕਰ ਸਕਦੇ ਹੋ ਜੀ। ਬਿਲਕੁਲ ਚਿੱਟੀਆਂ ਅੱਖਾਂ ਜੀ, ਦੋਨੇ ਬੱਚੇ ਅੱਖਾਂ ਆਪਣੇ ਬਾਪ ਉੱਤੇ ਲੈ ਕੇ ਗਏ ਨੇ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਜਦ ਕਿ ਮਾਂ ਇਹਨਾਂ ਦੀ ਖੱਟੀਆਂ ਦੀ, ਬਾਪ ਇਹਨਾਂ ਦਾ ਸਾਫ ਦੁੱਧ ਚਿੱਟੀਆਂ ਅੱਖਾਂ ਦਾ ਜੀ, ਚੈੱਕ ਕਰ ਲਓ ਪੱਲਿਆਂ ਦੀ ਕੁਆਲਿਟੀ ਸਾਫ ਸੁਥਰੇ, ਠੀਕ ਹੈ ਜੀ। ਤੇ ਪੂਛ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਮੇਰਾ ਭਰਾ ਪਤਾ ਲੱਗ ਜਾਂਦਾ ਹਾਂ ਬਈ ਕਿ ਬਾਕੀ ਕਿਸੇ ਖਾਸ ਜੋੜਿਆਂ ਦੇ ਬੱਚੇ ਨੇ। ਆਹ ਚੈੱਕ ਕਰ ਲਓ ਮੇਰਾ ਭਰਾ, ਬਾਕੀ ਅਗਲਾ ਪੱਲਾ ਆਪਣੇ ਬੱਚੇ ਦਾ। ਤੇ ਆਹ ਦਰਸ਼ਕੋ ਬੱਚੇ ਆਪਣੇ ਦੇ ਪੈਰ ਜੀ, ਦੇਖੋ ਮੇਰਾ ਭਰਾ, ਇਹ ਨਸਲ ਹੁੰਦੀ ਵੀਰੇ, ਹੁਣ ਆਪਣਾ ਰੰਗ ਵਿਖਾਉਣਾ, ਬੈਠ ਵਾਲੀ ਥਾਂ ਤੇ ਲੱਪਾ, ਕਾਲੀ ਨੋਕ, ਕਾਲੀਆਂ ਨਹੁੰ ਨਾਲ ਆਪਣਾ ਇਹ ਬੱਚਾ ਹੈ ਜੀ, ਠੀਕ ਹੈ। ਆ ਲਓ ਜੀ, ਤੇ ਆਹ ਸਿਰ ਉੱਤੇ ਮੇਰਾ ਭਰਾ ਚੈੱਕ ਕਰ ਲਓ, ਹਲਕੇ ਜਿਹੇ ਲਾਲ ਚੋਟਾਂ ਇਹਨਾਂ ਦੇ, ਠੀਕ ਹੈ, ਕਿਉਂਕਿ ਬਾਪ ਦਾ ਸਿਰ ਗੂੜਾ ਲਾ ਲਿਆ। ਤੇ ਆ ਲਓ ਜੀ, ਆਹ ਸੀਗਾ ਬਾਬੇ ਆਪਣਾ ਮੁਕੰਮਲ ਪਹਿਲਾ ਬੱਚਾ। ਤੇ ਆਓ ਮੇਰਾ ਵੀ ਹੁਣ ਆਪਾਂ ਤੁਹਾਨੂੰ ਅਗਲੇ ਬੱਚੇ ਦਾ ਸ਼ੌਂਕ ਕਰਾਉਂਦੇ ਆ। ਹਾਂਜੀ ਵੀ ਭਰਾਵੋ, ਆਹ ਆਪਣਾ ਅਗਲਾ ਪੱਠਾ ਜੀ, ਕਰੋ ਚੈੱਕ ਜੀ, ਕਾਲੀਆਂ ਕਾਂਤਾਂ, ਕਾਲੀ ਪੂਛ, ਠੀਕ ਹੈ ਜੀ, ਸਿਰ ਤੇ ਕਾਲੇ ਤੇ ਲਾਲ ਚੁੱਟ, ਕਾਲੀ ਨੋਕ, ਜਮਾਂ ਸਾਫ਼ ਚਿੱਟੀਆਂ ਅੱਖਾਂ ਦਾ ਆਪਣਾ ਇਹ ਬੱਚਾ ਹੈ ਜੀ। ਚੈੱਕ ਕਰ ਲਓ, ਦੋਨੇ ਬੱਚੇ ਅੱਖਾਂ ਆਪਣੇ ਬਾਪ ਦੇ ਉੱਤੇ ਲੈ ਕੇ ਗਏ ਨੇ ਮੇਰਾ ਵੀਰ, ਠੀਕ ਹੈ ਜੀ। ਨਸਲ ਦੀ ਵੀਰੇ ਆਪਣੀ ਪੂਰੀ ਫੁੱਲ ਗਾਰੰਟੀ ਰਹੇਗੀ। ਬਾਕੀ ਤੁਸੀਂ ਕਿਸ ਹਿਸਾਬ ਨਾਲ ਇਹਨਾਂ ਨੂੰ ਟ੍ਰੇਨਿੰਗ ਯਾਨੀ ਕਿ ਦਿਓਗੇ, ਕਿਸ ਹਿਸਾਬ ਨਾਲ ਤੁਸੀਂ ਗਜਾਓਗੇ ਮੇਰਾ ਭਰਾ, ਠੀਕ ਹੈ। ਹੁਣ ਬੱਚੇ ਆ ਜੀ, ਠੀਕ ਹੈ ਜੀ, ਗਿੱਲੀ ਮਿੱਟੀ ਇੱਕ ਹਿਸਾਬ ਦੀ, ਤੁਸੀਂ ਜੋ ਇਹਨਾਂ ਨੂੰ ਆਕਾਰ ਦੇਣਾ ਤੁਸੀਂ ਖੁਦ ਦੇਣਾ ਵੀਰੇ, ਠੀਕ ਹੈ। ਇਹ ਨਹੀਂ ਹਾਂ ਵੀ ਤੁਸੀਂ ਬੱਚਿਆਂ ਨੂੰ ਸ਼ੁਰੂ ਤੋਂ ਸਹੀ ਮੰਨ ਕੇ ਚਲੋ ਛਤਰੀ ਉੱਤੇ ਗਜਾਇਆ ਨਹੀਂ, ਬੱਚੇ ਤੁਹਾਡੇ ਪੈਰਾਂ ਦੇ ਕੱਚੇ ਹੋ ਗਏ, ਫਿਰ ਨਹੀਂ ਉੱਡਦੇ ਮੇਰਾ ਵੀਰ। ਇਹ ਗੱਲ ਹਮੇਸ਼ਾ ਯਾਦ ਰੱਖਿਓ ਮੇਰਾ ਭਰਾ। ਕਬੂਤਰ ਉਡਾਉਣੇ ਆ ਤੁਸੀਂ ਛੋਟੇ ਹੁੰਦਿਆਂ ਤੋਂ ਹੀ ਮੇਰਾ ਭਰਾ, ਉਹਨਾਂ ਨੂੰ ਟਾਈਮ ਦਿਓ ਜੀ, ਫਿਰ ਦੇਖਿਓ ਤੁਹਾਨੂੰ ਵੀ ਆਹ ਟਾਈਮ ਵੱਧ ਚੜ੍ਹ ਕੇ ਦੇਣਗੇ ਮੇਰਾ ਭਰਾ, ਠੀਕ ਆ। ਮੁੜ ਕੇ ਤੁਸੀਂ ਸਾਨੂੰ ਕਹੋ ਵੀਰੇ ਬੱਚੇ ਉੱਡੇ ਨਹੀਂ, ਫਲਾਨਾ ਧਮਾਕਾ, ਠੀਕ ਆ। ਉਹ ਗੱਲ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਮੇਰਾ ਭਰਾ, ਬਾਅਦ ਵਿੱਚ ਕੋਈ ਚੇਂਜ ਨਹੀਂ, ਕੋਈ ਕੁਛ ਨਹੀਂ, ਮੈਂ ਸਾਫ਼ ਸਿੱਧੀ ਸਪਸ਼ਟ ਗੱਲ ਕਹਿ ਰਿਹਾ ਵੀਰੇ, ਠੀਕ ਹੈ। ਇਹਨਾਂ ਨੂੰ ਗਜਾਉਣਾ ਸਹੀ ਤੁਸੀਂ ਆ, ਸਹੀ ਟੇਕ ਕੇਅਰ ਇਹਨਾਂ ਦੀ ਤੁਸੀਂ ਕਰਨੀ ਆ ਵੀਰੇ, ਠੀਕ ਹੈ ਨਾ। ਚੈੱਕ ਕਰ ਲਓ, ਅਸੀਂ ਨਹੀਂ ਮੇਰਾ ਭਰਾ ਤੁਹਾਡੇ ਘਰ ਆ ਕੇ ਇਹਨਾਂ ਨੂੰ ਛਤਰੀਆਂ ਤੇ ਗਜਾਵਾਂਗੇ ਜਾਂ ਸਹੀ ਇਹਨਾਂ ਨੂੰ ਟ੍ਰੇਨਿੰਗ ਦਿਆਂਗੇ। ਦਾਣਾ ਪਾਣੀ ਇੱਕ ਟਾਈਮ ਰੱਖੋ, ਸਹੀ ਟਾਈਮ ਬਣਾਇਆ ਕਰੋ। ਉੱਡਣ ਲੱਗੇ ਮੇਰਾ ਭਰਾ ਤੁਹਾਡੇ ਬੱਚਿਆਂ ਦਾ ਪੋਟਾ ਖਾਲੀ ਹੋਵੇ, ਕੋਈ ਫਾਲਤੂ ਦੀ ਰਿਹਾਇਸ਼ ਨਾ ਹੋਵੇ ਮੇਰਾ ਭਰਾ ਉਹਨਾਂ ਅੰਦਰ। ਬਹੁਤ ਚੀਜ਼ਾਂ ਦਾ ਮੇਰਾ ਭਰਾ ਖਿਆਲ ਰੱਖਣਾ ਪੈਂਦਾ। ਹਾਜ਼ਮਾ ਉਹਨਾਂ ਦਾ ਸੈੱਟ ਹੋਵੇ, ਠੀਕ ਹੈ ਜੀ। ਉਹਨਾਂ ਦਾ ਮਿਹਦਾ ਜਿਗਰਾ ਬਿਲਕੁਲ ਯਾਨੀ ਕਿ ਐਨ ਇੰਜਨ ਪਾਣੀ ਉਹਨਾਂ ਦਾ ਪੂਰਾ ਕੀਤਾ ਹੋਵੇ, ਠੀਕ ਹੈ। ਤੇ ਆਹ ਲਓ ਜੀ, ਇਹ ਸੀਗਾ ਬਾਬਿਓ ਆਪਣਾ ਮੁਕੰਮਲ ਪੱਠਾ, ਫੁੱਲ ਗਾਰੰਟੀ ਵਾਲੇ ਮੇਰਾ ਭਰਾ ਆਪਣੇ ਬੱਚੇ ਨੇ। ਤੇ ਰੇਟ ਆਪਾਂ ਤੁਹਾਨੂੰ ਵਿੱਚੇ ਮੈਂਸ਼ਨ ਕਰਤਾ। ਹੁਣ ਕੋਈ ਸੱਜਣ ਇੰਝ ਨਾ ਕਹੇ ਕਿ ਵੀਰੇ ਸਾਡੇ ਲਈ ਰੇਟ ਇਹਨਾਂ ਦਾ ਕੀ ਲੱਗੇਗਾ। ਵੀਰੇ ਸਾਡੇ ਲਈ ਸਾਰੇ ਬੰਦੇ ਇੱਕ ਨੇ। ਮੈਂ ਬਿਲਕੁਲ ਰੇਟ ਸੋਚ ਸਮਝ ਕੇ ਮੇਰਾ ਭਰਾ ਰੱਖਿਆ ਆ ਜੀ, ਠੀਕ ਹੈ। ਇਹ ਤਾਂ ਹੁਣ ਵੇਚਣ ਵਾਲੇ ਸਾਨੂੰ ਫੋਨ ਲਾਈ ਕਹੀ ਜਾਂਦੇ ਵੀਰੇ 5000 ਦਾ ਜੋੜਾ, 10,000 ਜੋੜਾ ਸਾਡੇ ਤੋਂ ਮੁੱਲ ਲੈ ਜਾਓ। ਅਸੀਂ ਉਹ ਕਿਸ ਰੇਟ 'ਚ ਵੇਚਾਂਗੇ ਦੱਸੋ ਯਾਰ। ਇੱਥੇ ਲੋਕਾਂ ਤੋਂ ਕਈਆਂ ਤੋਂ 3000 ਕਬੂਤਰ ਦਾ ਮੰਗ ਲਓ, ਅਗਲਾ ਮੂੰਹ ਐਡਾ ਅੱਡ ਲੈਂਦਾ ਕਿ ਬਾਈ ਨੇ ਕੀ ਕਹਿਤਾ ਯਾਰ, ਠੀਕ ਹੈ। ਬਾਕੀ ਚਲੋ ਯਾਰ ਹਰ ਬੰਦੇ ਦੀ ਮੰਨ ਕੇ ਚਲੋ ਆਪਦੀ ਫੈਸਿਲਿਟੀ ਆ ਨਾ, ਆਪਦੇ ਹਿਸਾਬ ਨਾਲ ਅਗਲਾ ਸ਼ੌਂਕ ਕਰਦਾ, ਆਪਾਂ ਕੋਈ ਇੰਟਰਫੇਅਰ ਨਹੀਂ ਕਰ ਸਕਦੇ ਉਸ ਚੀਜ਼ ਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਬੱਚੇ ਆਹ ਛੱਡ ਕੇ ਵਿਖਾਉਣਾ ਜੀ। ਬਾਕੀ ਤੁਸੀਂ ਦੁਬਾਰਾ ਤੋਂ ਮੇਰਾ ਭਰਾ ਬੱਚੇ ਆਪਣਾ ਦੇ ਮੁਕੰਮਲ ਦਰਸ਼ਕੋ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਬਿਲਕੁਲ ਤੰਦਰੁਸਤ ਆ, ਤੁਹਾਡੇ ਸਾਹਮਣੇ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ। ਹਲੇ ਖਾਨਿਆਂ ਵਿੱਚੋਂ ਬਾਹਰ ਆਏ ਨੇ, ਦਾਣਾ ਪਾਣੀ ਵਧੀਆ ਖਾਂਦੇ ਨੇ। ਬਾਕੀ ਜਦੋਂ ਬੱਚਾ ਕਿਸੇ ਬਗਾਨੇ ਘਰ ਜਾਂਦਾ ਦਰਸ਼ਕੋ, ਦਾਣਾ ਪਾਣੀ ਯਾਨੀ ਕਿ ਦਾਣਾ ਤਾਂ ਚੁਗ ਲੈਂਦਾ ਆ। ਤੇ ਰਾਤ ਨੂੰ ਤੁਸੀਂ 10 ਤੋਂ 15 ਜਾਂ 20 ml ਪੋਟੇ ਦੇ ਹਿਸਾਬ ਨਾਲ ਉਹਨੂੰ ਪਾਣੀ ਜ਼ਰੂਰ ਪਿਆ ਦਿਆ ਕਰੋ ਜੀ, ਜਿੰਨੇ ਬੱਚੇ ਦੀ ਰਿਕੁਆਇਰਮੈਂਟ ਹੁੰਦੀ ਆ, ਠੀਕ ਹੈ। ਤੇ ਬਾਕੀ ਠੀਕ ਆ ਜੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ ਤੇ ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ। ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।